ਨੇ ਮੈਂ ਭੁੱਲ ਨਹੀਂ ਸਕਦਾ, ਮੈਂ ਕੱਢੂ ਭੜਾਸ ਕਦੇ ਦੇਖੀ।
ਧੱਕਾ ਕੀਤਾ ਹੈ।
ਮੈਂ ਤੂੰ ਫਿਕਰ ਕਰ, ਫਿਕਰ ਨਾ ਕਰ, ਇਹ ਲਿਖੀਆਂ ਪਈਆਂ ਨੇ ਗੱਲਾਂ।
ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਦੀ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ bhana sidhu ਦੇ ਬਾਰੇ। bhana sidhu ਨੇ ਇੱਕ ਇੰਟਰਵਿਊ ਕੀਤਾ anmol kwatra ਦੇ ਨਾਲ ਤੇ ਉਸ ਦੇ ਵਿੱਚ ਗੱਲਬਾਤ ਕੀਤੀ ਕਿ ਮੇਰੇ ਨਾਲ ਕੀ ਕੀ ਧੱਕੇਸ਼ਾਹੀ ਹੋਈ ਸੀ ਜਦੋਂ ਮੈਂ ਜੇਲ੍ਹ ਦੇ ਅੰਦਰ ਸੀ। ਆਜੋ ਮਿੱਤਰੋ, ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ ਤੇ ਵੀਡੀਓ ਦੇ ਵਿੱਚ bhana sidhu ਨੇ ਕੀ ਕੀ ਗੱਲਬਾਤ ਕੀਤੀ ਸਰਕਾਰ ਦੇ ਬਾਰੇ।
ਕੱਟੀ ਵਾਲੀ।
ਹੁਣ ਤਾਂ ਇਹਨਾਂ ਨੇ ਤਾਂ ਹੁਣ ਤਾਂ ਬਹੁਤ ਟੌਰਚਰ ਕੀਤਾ ਇਹਨਾਂ ਨੇ ਤਾਂ। ਇਹਨਾਂ ਨੇ ਬੇ ਜਿਹੜਾ ਇਹਨਾਂ ਨੇ ਇਹ ਜਿਹੜਾ ਕਰਿਆ ਨਾ ਸਰਕਾਰ ਨੇ, ਮੈਂ ਭੁੱਲ ਨਹੀਂ ਸਕਦਾ, ਮੈਂ ਕੱਢੂ ਭੜਾਸ ਕਦੇ ਦੇਖੀ।
ਧੱਕਾ ਕੀਤਾ ਹੈ।
ਮੈਂ ਤੂੰ ਫਿਕਰ ਕਰ, ਫਿਕਰ ਨਾ ਕਰ, ਇਹ ਲਿਖੀਆਂ ਪਈਆਂ ਨੇ ਗੱਲਾਂ।
ਕੀ ਕੀਤਾ ਬਈ ਐਸਾ?
ਇਹ ਬਹੁਤ ਕੁਝ ਕੀਤਾ ਇਹਨਾਂ ਨੇ, ਬਹੁਤ ਕੁਝ ਕੀਤਾ ਇਹਨਾਂ ਨੇ।
ਸੁਣਿਆ ਤਾਂ ਮੈਂ ਬੜਾ ਕੁਝ ਸੀ, ਪਰ ਮੈਨੂੰ
ਇਹਨਾਂ ਨੇ ਸਾਰੀਆਂ ਇਹਨਾਂ ਦਾ ਕੱਢੂਗਾ ਮਾਰ। ਐਡਾ ਭਾਣੇ ਸ਼ਕਤੀ ਬਹੁਤ ਬਖਸ਼ੀ ਆ ਪਰਮਾਤਮਾ ਨੇ।
ਤੁਸੀਂ ਸਹਿ ਲਏ।
ਸਹਿ ਲਏ ਤੇ ਸਹਿਣ ਵੀ ਲਏ ਤੇ ਹੁਣ
ਜਿਹੜੀ ਉਹ ਗੱਲਾਂ ਆਈਆਂ ਸੀਗੀਆਂ ਕਿ ਤੁਹਾਨੂੰ ਨੰਗੇ ਕਰਕੇ ਕੁੱਟਿਆ ਬਈ ਬਰਫ਼ 'ਚ, ਇਹ ਸੱਚ ਸੀ?
ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਕੀ ਕਰਿਆ ਤੁਹਾਨੂੰ ਦੱਸਦਾ ਸਾਰੀ, ਫਿਰ ਦੋ ਕੁ ਮਿੰਟ ਦੀ ਦੋ ਕੁ ਮਿੰਟਾਂ ਦੀ ਗੱਲ ਕੰਪਲੀਟ ਕਰ ਦਿੰਦਾ। ਇਹਨਾਂ ਨੇ ਮੈਨੂੰ ਕੀ ਕਰਿਆ, ਇਹਨਾਂ ਨੇ ਮੈਨੂੰ ਭਲੇ ਗੱਪ ਵੱਢ ਕੇ ਮੈਨੂੰ ਇਹਨਾਂ ਨੇ ਧਨੌਲੇ ਥਾਣੇ 'ਚ ਬੁਲਾ ਲਿਆ ਸਾਡੇ 'ਚ। ਉੱਥੋਂ ਆਈਆਂ ਸੀ ਆਈ ਦੀਆਂ ਗੱਡੀਆਂ, ਚੱਕ ਲਏ ਮੈਨੂੰ ਇੱਥੇ, ਚੱਕ ਲਏ। ਚੱਕ ਕੇ ਲਿਆਉਣ ਤੋਂ ਬਾਅਦ ਫਿਰ ਇਹਨਾਂ ਨੇ ਕੀ ਕਰਿਆ, ਫਿਰ ਇਹਨਾਂ ਨੇ ਚਲੋ ਸੀ ਐਮ ਸਾਹਿਬ ਨੇ ਬਹੁਤ ਗਲਤ ਕੰਮ ਕੀਤਾ ਸੀਗਾ, ਜਿਹੜਾ ਉਵੇਂ ਕਰਨਾ, ਵੀਡੀਓ ਬਣਾਉਣੀ, ਉਹ ਕਰਨੀ, ਉਹ ਗਲਤ ਕੀਤਾ। ਬ ਬੰਦਾ ਨਾ ਬੰਦਾ ਨਾ ਹਾਂ ਬੰਦਾ ਨਾ ਕੁੱਟ ਕੱਟ ਤਾਂ ਮੇਰੇ ਤੇ ਬਹੁਤ ਪਈ ਆ, ਉਹ ਤਾਂ ਭੁੱਲ ਜਾਂਦਾ।
ਤੁਹਾਡੀ ਨਿਊਡ ਵੀਡੀਓ ਬਣੀ ਹੈ।
ਬੰਦਾ ਜਦੋਂ ਨੰਗਾ ਕਰਕੇ ਜਲੀਲ ਕਰਨਾ, ਉਹ ਨਹੀਂ ਬੰਦਾ ਕਦੇ ਭੁੱਲਦਾ ਹੁੰਦਾ। ਜੋ ਨੰਗਾ ਕਰਕੇ ਜਲੀਲ ਕਰਨਾ, ਪੰਜ ਸੱਤ ਮੂਹਰੋਂ ਹੱਸੀ ਜਾਣ, ਵੀਡੀਓ ਬਣਾਈ ਜਾਣ, ਉਹ ਬੰਦਾ ਜਲਾਲਤ ਨਹੀਂ ਕਦੇ ਭੁੱਲਦਾ ਹੁੰਦਾ। ਜਿਹੜਾ ਨ- ਇਹ ਸੱਚ- ਇਹ ਤਾਂ ਇਹ ਕਿ ਤੁਸੀਂ ਜਿੰਨਾ ਨਹੀਂ ਵਰਤੀ ਆ ਨਾ, ਉਹਨੂੰ ਪੁੱਛ ਕੇ ਦੇਖੀ, ਜਿਹੜਾ ਨੰਗਾ ਕਰਨ ਵਾਲੀ ਜਲਾਲਤ ਆ ਨਾ, ਬਹੁਤ ਭੈੜੀ ਆ।
ਜੇਕਰ ਦੋਸਤੋ ਤੁਸੀਂ ਪੂਰੀ ਵੀਡੀਓ ਦੇਖਣਾ ਚਾਹੁੰਦੇ ਜੇ ਤੇ ਡਿਸਕ੍ਰਿਪਸ਼ਨ ਵਿੱਚ ਇਸ ਵੀਡੀਓ ਦਾ ਲਿੰਕ ਮਿਲ ਜਾਏਗਾ ਤੇ ਵੀਡੀਓ ਨੂੰ ਜ਼ਰੂਰ ਦੇਖਿਓ। ਗੱਲਬਾਤ ਕਰਾਂਗੇ ਆਪਾਂ karan Aujla ਬਾਈ ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, karan Aujla ਬਾਈ ਨੂੰ ਇੱਕ ਪੰਜਾਬੀ ਨੇ ਜੁੱਤਾ ਮਾਰਿਆ karan Aujla ਬਾਈ ਨੂੰ, ਜੋ ਕਿ ਦੋਸਤੋ ਆਪਣੇ ਲਈ ਬਹੁਤ ਹੀ ਮਾੜੀ ਗੱਲ ਹੈ।
ਜਦੋਂ ਉਸ ਤੋਂ ਪੁੱਛਿਆ ਗਿਆ ਕਿ ਤੂੰ ਜੁੱਤਾ karan Aujla ਬਾਈ ਨੂੰ ਕਿਉਂ ਮਾਰਿਆ, ਤੇ ਉਸ ਦਾ ਜਵਾਬ ਸੀ ਕਿ ਮੈਂ ਉਸ ਜੁੱਤੇ ਦੇ ਉੱਤੇ ਸਿਗਨੇਚਰ ਕਰਾਉਣਾ ਚਾਹੁੰਦਾ ਸੀ। ਇਸ ਨੂੰ ਸੁਣ ਕੇ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਸ਼ੋਅ ਤੋਂ।
ਜਿੱਥੇ ਕਿ ਦੋਸਤੋ ਲੱਖਾਂ ਦੀਆਂ
ਟਿਕਟਾਂ ਵਗੈਰਾ ਲੈ ਕੇ ਆਉਂਦੇ ਨੇ ਤੇ ਉੱਥੋਂ ਹੀ ਆਪਣਾ ਪੰਜਾਬੀ ਹੀ ਹੋ ਕੇ ਇਹੋ ਜਿਹੀ ਹਰਕਤ ਕਰਦਾ ਹੈ।
ਪੰਜਾਬੀ ਮੁੰਡੇ ਨੂੰ karan Aujla ਨੇ ਵੀ ਕਾਫੀ ਕੁਝ ਕਿਹਾ, ਇਸ ਵੀਡੀਓ ਕਲਿੱਪ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਇਸ ਕਰਕੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।
ਪਿੱਤ ਕੜੀ ਭਰਕੈਨ ਦੀ। ਫੁੱਦੀ ਤੇਰੀ ਭੈਣ ਦੀ।
ਗਲਤ ਗਾਲ ਹੋ ਗਈ ਆ ਯਾਰ, ਇਸ ਤਰ੍ਹਾਂ ਗਾਲਾਂ ਹੀ ਹੋ ਗਈਆਂ।